ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਹੱਸਦੇ ਵਸਦੇ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਨੂੰ without wasting any time. Video ਜ਼ਿਆਦਾ ਲੰਬੀ ਨਹੀਂ ਹੋਊਗੀ, ਕੁਝ ਕੁ ਬੇਸਿਕ ਗੱਲਾਂ ਕਰਾਂਗੇ ਤੇ ਬਣੇ ਰਹੋ ਐਂਡ ਤੱਕ। ਵਧੀਆ ਲੱਗੇ ਸਬਸਕ੍ਰਾਈਬ ਕਰ ਲਿਓ ਚੈਨਲ ਨੂੰ ਤੇ ਸ਼ੇਅਰ ਕਰ ਦਿਓ ਵੀਡੀਓ ਨੂੰ। ਸੋ ਆਪਾਂ ਗੱਲ ਇਹ ਅੱਜ ਦੀ ਵੀਡੀਓ ਦੇ ਵਿੱਚ ਕਰਨੀ ਆ ਵੀ ਜਿਨ੍ਹਾਂ ਦਾ ਵਰਕਪਰਮਿਟ ਖਤਮ ਹੋ ਰਿਹਾ ਮੇਰੇ ਵੀਰ ਭੈਣਾਂ ਦਾ, ਉਹਨਾਂ ਨੂੰ ਕੀ ਕਰਨਾ ਚਾਹੀਦਾ, ਇਸ ਬਾਰੇ ਕੋਈ ਗੱਲ ਨਹੀਂ ਇਸ ਟਾਈਮ ਤੇ ਕਰ ਰਹੇ ਨੇ, ਇੰਪੋਰਟੈਂਟ ਇਸ਼ੂ ਇਸ ਟਾਈਮ ਤੇ। ਹੁਣ ਤੁਹਾਨੂੰ ਮੈਂ ਗੱਲ ਦੱਸਦਾ ਵੀ ਜਿਹੜੇ ਇੱਕ ਸਟੂਡੈਂਟ ਦਾ ਪੜ੍ਹਾਈ ਕਰਨ ਤੋਂ ਬਾਅਦ ਵਰਕਪਰਮਿਟ ਤਿੰਨ ਸਾਲ ਬਾਅਦ ਖਤਮ ਹੋ ਰਿਹਾ ਹੋਵੇ ਨਾ ਤੇ ਉਹਨੂੰ ਪੀਆਰ ਨਾ ਮਿਲ ਰਹੀ ਹੋਵੇ, ਉਸ ਤੋਂ ਬਾਅਦ ਕੋਈ ਸਟ੍ਰੈਸਫੁਲ ਨਹੀਂ ਹੁੰਦਾ, ਠੀਕ ਆ। ਚਲੋ ਐਕਸੈਪਸ਼ਨਸ ਹੁੰਦੀ ਆ ਹਰ ਕੇਸ ਦੇ ਵਿੱਚ, ਹੋ ਸਕਦਾ ਪਿੱਛੋਂ ਕੋਈ ਬਹੁਤ ਸੈਟਲਡ ਹੋਵੇ, ਆਪਾਂ ਉਹਨਾਂ ਬਾਰੇ ਨਹੀਂ ਗੱਲ ਕਰਦੇ। ਆਪਾਂ ਨੂੰ ਪਤਾ ਮੋਸਟਲੀ ਆਪਾਂ ਇੱਕ ਮੀਡੀਓਕਰ ਫੈਮਿਲੀਜ਼ ਤੋਂ ਬਿਲੋਂਗ ਕਰਦੇ ਹਾਂ, ਪੂਅਰ ਫੈਮਿਲੀਜ਼ ਤੋਂ ਬਿਲੋਂਗ ਕਰਦੇ, ਆਪਾਂ ਤਾਂ ਹੀ ਆਉਂਦੇ ਹਾਂ, ਅਦਰਵਾਈਜ਼ ਕਿਉਂ ਕੋਈ ਇੱਥੇ ਆ ਕੇ ਆਪਣੇ ਹੱਡ ਤੋੜੂਗਾ, ਰਾਈਟ? ਜਿੰਨਾ ਕੋਲ ਉੱਥੇ ਪੈਸਾ ਹੈਗਾ ਉਹ ਉੱਥੇ ਵੀ ਖੁਸ਼ ਨੇ। ਉਹ ਇੱਕ ਮੀਡੀਓਕਰ ਫੈਮਿਲੀ ਤੋਂ ਜਿਹੜਾ ਬੱਚਾ ਆਇਆ ਉਹ ਕੀ ਕਰੂਗਾ? ਉਸ ਤੋਂ ਬਾਅਦ ਕੋਈ ਸਟ੍ਰੈਸਫੁਲ ਨਹੀਂ ਆ। ਪਿੱਛੇ ਉਹ ਘਰਦਿਆਂ ਨੂੰ ਇਹ ਨਹੀਂ ਦੱਸ ਸਕਦਾ ਵੀ ਮੇਰਾ ਵਰਕਪਰਮਿਟ ਖਤਮ ਹੋ ਰਿਹਾ। ਜੇ ਦੱਸਿਆ ਵੀ ਆ ਤੇ ਉਹ ਅਲੱਗ ਪਰੇਸ਼ਾਨ ਆ ਵੀ ਯਾਰ ਮੇਰੇ ਘਰ ਦੇ ਮੇਰੇ ਤੋਂ ਕੀ ਉਮੀਦਾਂ ਲਾ ਕੇ ਬੈਠੇ ਸੀ ਕਿ ਇੱਕ ਦਿਨ ਪੱਕਾ ਹੋਊਗਾ ਤੇ ਅੱਜ ਮੈਂ ਪੱਕਾ ਵੀ ਨਹੀਂ ਹੋ ਪਾ ਰਿਹਾ, ਮੇਰਾ ਵਰਕਪਰਮਿਟ ਖਤਮ ਹੋ ਰਿਹਾ, ਮੈਂ ਕੀ ਕਰਾਂਗਾ, ਮੈਂ ਇੱਥੇ ਰਹਿ ਵੀ ਨਹੀਂ ਸਕਦਾ। ਹੁਣ ਗੱਲ ਇਹ ਆ, ਉਹ ਬਿਲਕੁਲ ਰਾਈਟ ਆ, ਠੀਕ ਆ। ਹੁਣ ਕੁਝ ਕਹਿਣਗੇ ਵੀ ਉਹਦੀ ਵੀ ਗਲਤੀ ਆ, ਉਹਨੇ ਫਿਗਰ ਆਊਟ ਨਹੀਂ ਕੀਤਾ, ਤਿੰਨ ਸਾਲਾਂ ਦੀ ਤਾਂ ਪੀਆਰ ਹੋ ਜਾਂਦੀ। ਮੈਂ ਕਹਿੰਦਾ ਹੋ ਸਕਦਾ ਤੁਸੀਂ ਵੀ ਆਪਣੇ ਪੁਆਇੰਟ ਤੇ ਵੈਲਿਡ ਹੋਵੋ, ਬਟ ਕੀ ਪਤਾ ਉਹਨੇ ਫਿਗਰ ਆਊਟ ਕਰਨ ਦੀ ਕੋਸ਼ਿਸ਼ ਕੀਤੀ ਹੋਵੇ ਤੇ ਉਹ ਫੇਲ ਹੋ ਗਿਆ ਹੋਵੇ। ਤਿੰਨ ਸਾਲ ਦਾ ਟਾਈਮ ਪੀਰੀਅਡ ਸੀ, ਜਾਂ ਕਹਿ ਸਕਦੇ ਹੋ ਤੁਸੀਂ ਵੀ ਦੋ ਸਾਲ ਦਾ ਐਕਸਟੈਂਸ਼ਨ ਪਾ ਕੇ ਵੀ ਪੰਜ ਸਾਲ ਦਾ ਟਾਈਮ ਪੀਰੀਅਡ ਸੀ। ਪਹਿਲੀ ਤੇ ਗੱਲ, ਮਾਰਕੀਟ ਦੇ ਵਿੱਚ ਐਡੇ ਖਤਰਨਾਕ ਬੰਦੇ ਬੈਠੇ ਆ, ਏਜੰਟਸ ਬੈਠੇ ਆ, ਜਿਹੜੇ ਉਹਨਾਂ ਨੂੰ ਮਿਸਗਾਈਡ ਕਰਨ ਤੇ ਲੱਗੇ ਹੋਏ। ਮੈਂ ਹਰ ਇੱਕ ਦੀ ਗੱਲ ਨਹੀਂ ਕਰ ਰਿਹਾ, ਕੋਈ ਅਫੈਂਡ ਹੋਣ ਦੀ ਲੋੜ ਨਹੀਂ ਹੈਗੀ, ਕੁਝ ਕੁ ਗਿਣੇ ਚੁਣਿਆਂ ਦੀ ਗੱਲ ਕਰ ਰਿਹਾ ਕਿ ਜਿਹੜੇ ਉਹਨਾਂ ਨੂੰ ਮਿਸਗਾਈਡ ਕਰਦੇ, ਰਿਫਿਊਜੀ ਲਾ ਲਓ, ਆਹ ਕਰ ਲਓ, ਉਹ ਕਰ ਲਓ, ਵੀ ਸਿੱਧੇ ਪਾਸੇ ਉਹਨਾਂ ਨੂੰ ਨਹੀਂ ਪਾਉਣਾ, ਉਹ ਵਿਚਾਰੇ ਮਿਸਗਾਈਡ ਹੋ ਜਾਂਦੇ ਆ, ਠੀਕ ਆ। ਹਾਂ, ਹੁਣ ਅਵੇਅਰਨੈਸ ਆਈ ਆ, ਸੋਸ਼ਲ ਮੀਡੀਆ ਤੇ ਹੈਗੇ ਆ ਲੋਕੀ ਜਿਹੜੇ ਪਾਉਂਦੇ ਆ ਵੀਡੀਓਜ਼, ਹਨਾ, ਬਹੁਤ ਵਧੀਆ ਵਧੀਆ ਚੈਨਲਸ ਆ, ਤਾਂ ਉਹਨਾਂ ਨੂੰ ਕਾਫੀ ਚੀਜ਼ਾਂ ਹੁਣ ਪਤਾ ਲੱਗ ਰਹੀਆਂ ਆ। ਹੁਣ ਗੱਲ ਕਰੀਏ ਵੀ ਸਭ ਨੇ ਰਲ ਮਿਲ ਕੇ ਫਾਇਦਾ ਲਿਆ ਇਹਨਾਂ ਦਾ, ਸਰਕਾਰਾਂ ਹੋਣ, ਇੱਥੋਂ ਦਾ ਸਿਸਟਮ ਪੂਰਾ, ਪਿੱਛੋਂ ਜਿਹੜੇ ਏਜੰਟਸ ਨੇ ਭੇਜਿਆ ਪਹਿਲਾਂ ਦੁੱਕੀ ਦੇ ਕੋਰਸਾਂ ਦੇ ਵਿੱਚ ਉਹਨਾਂ ਵਿਚਾਰਿਆਂ ਨੂੰ ਭੇਜਤਾ। ਇੱਥੋਂ ਦੀ ਸਰਕਾਰਾਂ ਨੇ ਆਪਣਾ ਦੇਖਿਆ ਵੀ ਜਦੋਂ ਠੀਕ ਆ ਬੱਚੇ ਪੂਰੇ ਹੋ ਗਏ, ਜੇਬਾਂ ਭਰ ਗਈਆਂ, ਉਦੋਂ ਕਹਿ ਦੋ ਵੀ ਜੀ ਨਹੀਂ ਹੁਣ ਨਹੀਂ ਪੀਆਰ ਹੋ ਸਕਦੀ, ਨੰਬਰ ਅਸੀਂ ਘਟਾ ਦੇਣੀ, ਇਹ ਉਹ ਸਭ ਕੁਝ। ਸਟੂਡੈਂਟ ਨੂੰ ਜੇ ਤੁਸੀਂ ਫਾਲਟ ਤੇ ਕੱਢਦੇ ਹੋ ਨਾ, ਤੁਸੀਂ ਕਹਿੰਦੇ ਸਟੂਡੈਂਟ ਦੀ ਗਲਤੀ, ਉਹ ਆਏ ਕਿਉਂ ਸੀ, ਤਾਂ ਇੱਕ ਗੱਲ ਯਾਦ ਰੱਖੋ, ਸਭ ਤੋਂ ਵੱਡੇ ਇੱਥੇ ਦੋ ਦੋ ਜਾਣੇ ਆ ਜਿਨ੍ਹਾਂ ਨੂੰ ਫਾਲਟ ਤੇ ਕੰਸੀਡਰ ਕਰਨਾ ਚਾਹੀਦਾ। ਇੱਕ ਇੱਥੋਂ ਦੀ ਸਰਕਾਰ ਜਿਹਨੇ ਅੰਨ੍ਹੇਵਾਹ ਬੱਚਿਆਂ ਨੂੰ ਬੁਲਾਇਆ ਤੇ ਬਾਅਦ ਚੋਂ ਐਂਡ ਤੇ ਕਹਿ ਤਾ ਵੀ ਨਹੀਂ ਜੀ ਹੁਣ ਤਾਂ ਅਸੀਂ ਪੱਕੇ ਪੱਕਾ ਕਰ ਹੀ ਨਹੀਂ ਸਕਦੇ ਇਹਨਾਂ ਨੂੰ। ਠੀਕ ਆ, ਤੁਸੀਂ ਨਹੀਂ ਪ੍ਰੋਮਿਸ ਕਰਿਆ, ਮੈਂ ਮੰਨਦਾ ਇਸ ਗੱਲ ਨੂੰ, ਕੋਈ ਨਹੀਂ ਪ੍ਰੋਮਿਸ ਕਰਦਾ, ਅੰਡਰਸਟੈਂਡ ਕਰਦਾ ਮੈਂ ਇਸ ਚੀਜ਼ ਨੂੰ। ਕੋਈ ਵੇ ਤਾਂ ਬਣਾਓ, ਫਾਈਟ ਤੇ ਕਰ ਸਕਣ। ਹੁਣ ਸੀ ਈ ਸੀ ਦਾ ਪਿਛਲਾ ਡਰਾਅ ਕਿੰਨਾ ਗਿਆ? ਪੰਜ ਸੌ ਸੰਤਾਲੀ ਦਾ। ਯਾਰ ਮੈਂਟਲ ਸਟ੍ਰੈਸ ਦੇਖੋ ਬੱਚਿਆਂ ਦੇ ਕਿੰਨਾ ਇਸ ਟਾਈਮ ਤੇ। ਏਜੰਟਸ ਨੇ ਜਿਹੜੇ ਉਹਨਾਂ ਨੂੰ ਦੁੱਕੀ ਦੁੱਕੀ ਦੇ ਕੋਰਸਾਂ ਦੇ ਵਿੱਚ ਭੇਜਤਾ ਵੀ ਨਹੀਂ ਆਹ ਕਾਲਜ ਅਸੀਂ ਤੁਹਾਨੂੰ ਭੇਜ ਦਿੰਦੇ ਹਾਂ, ਇੱਥੇ ਤੁਹਾਡਾ ਵੀਜ਼ਾ ਛੇਤੀ ਆ ਜਾਊਗਾ। ਉਹਨਾਂ ਨੂੰ ਫੂਲ ਪ੍ਰੋਮਿਸਿਸ ਕਰ ਕਰਕੇ ਇੱਕ ਵੱਖਰਾ ਹੀ ਸੁਪਨਾ ਦਿਖਾਇਆ ਗਿਆ।
ਕਿਉਂ? ਸੋ ਹੁਣ ਗੱਲ ਆਪਾਂ ਕਰਦੇ ਆ ਵੀ ਇਹਨਾਂ ਨੂੰ ਹੁਣ ਕੀ ਕਰਨਾ ਚਾਹੀਦਾ ਬੱਚਿਆਂ ਨੂੰ। ਹੁਣ ਸਭ ਤੋਂ ਪਹਿਲਾਂ ਮੈਂ ਇੱਕੋ ਐਡਵਾਈਸ ਦਵਾਂਗਾ, ਜਿੰਨੀ ਮਰਜ਼ੀ ਸਿਚੁਏਸ਼ਨ ਤੁਹਾਡੀ ਖਰਾਬ ਆ, ਭਾਵੇਂ ਤੁਸੀਂ ਪੈਸੇ ਜੋੜੇ ਆ, ਭਾਵੇਂ ਤੁਸੀਂ ਪੈਸੇ ਨਹੀਂ ਜੋੜੇ, ਇਹਨਾਂ ਤਿੰਨਾਂ ਸਾਲਾਂ, ਚਾਰਾਂ ਸਾਲਾਂ, ਪੰਜਾਂ ਸਾਲਾਂ ਦੇ ਵਿੱਚ ਪੋਜ਼ੀਟਿਵ ਰਹੋ, ਠੀਕ ਆ? ਲਾਈਫ ਖਤਮ ਨਹੀਂ ਹੋ ਰਹੀ ਇੱਥੇ। ਤੁਹਾਡੇ ਤੋਂ ਪਹਿਲਾਂ ਵੀ ਤੁਹਾਡੇ ਦਾਦੇ ਪੜਦਾਦਿਆਂ ਨੇ, ਤੁਹਾਡੇ ਮਾਂ ਪਿਓ ਨੇ ਬੜੇ ਮਾੜੇ ਚੰਗੇ ਟਾਈਮ ਹੰਢਾਏ ਆ ਆਪਣੇ ਸਰੀਰ ਉੱਤੇ। ਪਰਮਾਤਮਾ ਨੇ ਸਰੀਰ ਬਖਸ਼ਿਆ ਆ, ਪਰਮਾਤਮਾ ਦਾ ਨਾਮ ਲਵੋ, ਸਿੱਧੇ ਰਸਤੇ 'ਤੇ ਲੱਗੋ। ਨਹੀਂ ਰਾਹ ਨਿਕਲ ਰਿਹਾ, ਇੱਥੇ ਆਪਣੇ ਘਟੀਆ ਕੰਮ ਕਰਕੇ ਰਿਫਿਊਜੀਆਂ ਲਾਉਣ ਦਾ ਕੋਈ ਮਤਲਬ ਨਹੀਂ ਹੈਗਾ। ਥੋੜ੍ਹਾ ਜਿਹਾ ਜਿਗਰਾ ਕਰਕੇ ਵਾਪਸ ਜਾਓ, ਆਪਣਾ ਐਕਸਪੀਰੀਅੰਸ ਬਣਾਓ, ਦੇਖੋ ਜੇ ਪੀਆਰ ਹੋ ਸਕਦੀ ਹੈ, ਠੀਕ ਆ, ਨਹੀਂ ਤਾਂ ਉੱਥੇ ਵੀ ਕੁਛ ਨਾ ਕੁਛ ਤੁਸੀਂ ਕਰ ਲਓਗੇ ਲਾਈਫ ਦੇ ਵਿੱਚ। ਇਹ ਇੱਕ ਮੇਰੀ ਸੁਜੈਸ਼ਨ ਆ, ਤੁਸੀਂ ਮੰਨੀ ਨਹੀਂ ਮੰਨੀ, that's that's ਉਹ ਤੁਹਾਡੇ 'ਤੇ ਆ, ਕੰਪਲੀਟਲੀ ਤੁਹਾਡੇ 'ਤੇ ਆ। ਪਰ ਜੇ ਤੁਹਾਨੂੰ ਇੱਦਾਂ ਦੇ ਥੋਟ ਹੁੰਦੇ ਨੇ, ਨਹੀਂ ਮੈਂ ਲਾਈਫ ਦੇ ਵਿੱਚ ਫੇਲ ਹੋ ਗਿਆ, ਪਿੱਛੇ ਜਾਵਾਂਗਾ, ਕੀ ਲੋਕੀ ਕਹਿਣਗੇ, ਮੇਰੇ ਮਾਂ ਪਿਓ ਦਾ ਮਜ਼ਾਕ ਬਣਾਉਣਗੇ ਵੀ ਤੁਹਾਡਾ ਬੱਚਾ ਫੇਲੀਅਰ, ਇਹ ਉਹ, ਉਹਨਾਂ ਲੋਕਾਂ ਦੀ ਨਾ ਕੰਸੀਡਰ ਹੀ ਨਾ ਕਰੋ ਉਹਨਾਂ ਲੋਕਾਂ ਨੂੰ, ਠੀਕ ਆ? ਲੋਕਾਂ ਨੇ ਕੁਛ ਨਾ ਕੁਛ ਕਹਿਣਾ ਆ, ਪੱਕੇ ਹੋ ਜਾਓਗੇ ਤਾਂ ਵੀ ਕੁਛ ਕਹਿਣਗੇ, ਸਕਸੈਸਫੁਲ ਹੋ ਜਾਓਗੇ ਤਾਂ ਵੀ ਕੁਛ ਕਹਿਣਗੇ। ਗੋਲੀ ਮਾਰੋ ਉਹਨਾਂ ਲੋਕਾਂ ਨੂੰ, ਆਪਣੇ 'ਤੇ ਫੋਕਸ ਕਰੋ। ਨਹੀਂ ਪੀਆਰ ਹੋਈ, that's it, ਕੋਈ ਗੱਲ ਨਹੀਂ। ਇੱਥੇ ਕਿਸੇ ਫਰੋਡਲੈਂਟ ਤਰੀਕੇ ਨਾਲ, ਕੋਈ ਸਕੈਮ ਕਰਕੇ, ਕੋਈ ਪੁੱਠੇ ਸਿੱਧੇ ਤਰੀਕੇ ਨਾਲ ਇੱਥੇ ਰਹਿਣ ਨਾਲੋਂ ਬੈਟਰ ਆ ਵੀ ਉੱਥੇ ਸਕੂਨ ਨਾਲ ਥੋੜ੍ਹਾ ਟਾਈਮ ਜਾ ਕੇ ਰਵੋ, ਆਪਣਾ ਕੁਛ ਦਿਮਾਗ ਠੰਡਾ ਕਰਕੇ ਬਹਿ ਕੇ ਸੋਚੋ ਮੈਨੂੰ ਲਾਈਫ ਦੇ ਵਿੱਚ ਕਰਨਾ ਕੀ, ਕਿ ਮੈਂ ਇੱਥੋਂ ਐਕਸਪੀਰੀਅੰਸ ਬਣਾ ਕੇ ਦੁਬਾਰਾ ਵਾਪਸ ਆ ਸਕਦਾ। ਇੱਦਾਂ ਦੇ ਵੀ ਕੇਸ ਹੈਗੇ ਜਿੱਥੇ ਲੋਕ ਵਾਪਸ ਆ ਆਉਂਦੇ ਆ, ਉੱਥੋਂ ਐਕਸਪੀਰੀਅੰਸ ਬਣਾ ਕੇ ਪੱਕੇ ਹੁੰਦੇ ਆ। ਜੇ ਤੁਹਾਨੂੰ ਲੱਗਦਾ ਵੀ ਨਹੀਂ ਮੈਂ ਉੱਥੇ ਰਹਿ ਕੇ ਕੁਛ ਕਰਨਾ, ਤੁਸੀਂ ਕਰ ਸਕਦੇ ਹੋ, ਬਟ ਲਾਈਫ ਖਤਮ ਨਹੀਂ ਹੁੰਦੀ ਤੁਹਾਡੀ। I think ਇਹ ਬਹੁਤ ਇੰਪੋਰਟੈਂਟ ਚੀਜ਼ ਆ ਵੀ ਇਹਨਾਂ ਵੀਰ ਭੈਣਾਂ ਤੱਕ ਇਹ ਮੈਸੇਜ ਪਹੁੰਚੇ ਵੀ ਤੁਹਾਡੀ ਲਾਈਫ ਖਤਮ ਨਹੀਂ ਹੋਊਗੀ ਜੇ ਤੁਹਾਡੀ ਪੀਆਰ ਨਹੀਂ ਹੋਈ, ਜਿਨ੍ਹਾਂ ਦੇ ਵਰਕਪਰਮਿਟ ਖਤਮ ਹੋ ਰਹੇ ਆ। ਆਪਣੀ ਲਾਈਫ ਨੂੰ ਲੈ ਕੇ ਕਦੀ ਵੀ ਇੱਦਾਂ ਦਾ ਥੋਟ ਨਹੀਂ ਲਿਆਉਣਾ ਵੀ ਨਹੀਂ ਮੈਨੂੰ ਗਿਵ ਅਪ ਕਰ ਦੇਣਾ ਚਾਹੀਦਾ, ਮੈਂ ਫੇਲ ਆ, ਮੈਨੂੰ ਕੁਛ ਕਰ ਲੈਣਾ ਚਾਹੀਦਾ। ਨਹੀਂ, ਤੁਸੀਂ ਲਾਈਫ 'ਚ ਕਰ ਲਓਗੇ ਕੁਛ ਨਾ ਕੁਛ, ਬਹੁਤ ਟਾਈਮ ਆ। ਪਰਮਾਤਮਾ ਨੇ ਜ਼ਿੰਦਗੀ ਦਿੱਤੀ ਆ, ਉਹਨੇ ਤੁਹਾਨੂੰ ਕੈਨੇਡਾ ਭੇਜਿਆ ਸੀ, ਤੁਸੀਂ ਇੰਨੀ ਮਿਹਨਤ ਕੀਤੀ ਆ, ਤੁਹਾਡੇ ਕੋਲ ਕੋਈ ਨਹੀਂ, ਮਾਈਂਡਸੈਟ ਆਪਣਾ ਬਣਾਓ, ਕੋਈ ਗੱਲ ਨਹੀਂ, ਹਿੰਮਤ ਨਹੀਂ ਹਾਰਨੀ। ਬੜੇ ਮਾੜੇ ਚੰਗੇ ਟਾਈਮ ਬੰਦੇ 'ਤੇ ਆਉਂਦੇ ਆ, ਬੰਦਿਆਂ 'ਤੇ ਤਾਂ ਆਉਂਦੇ ਆ ਮਾੜੇ ਚੰਗੇ ਟਾਈਮ। ਜਦੋਂ ਬੰਦਾ ਮਰ ਜਾਂਦਾ ਉਦੋਂ ਕੀ ਹੁੰਦਾ? ਕੁਛ ਵੀ ਨਹੀਂ ਹੁੰਦਾ। ਜਿਹੜਾ ਬੰਦਾ ਜਿੰਦਾ ਹੁੰਦਾ ਉਹਦੇ 'ਤੇ ਮਾੜੇ ਚੰਗੇ ਟਾਈਮ ਆਉਂਦੇ ਆ। ਕੋਈ ਗੱਲ ਨਹੀਂ, ਤੁਸੀਂ ਰਸਤਾ ਕੱਢ ਲਓਗੇ, ਉੱਥੇ ਜਾਓ ਵਾਪਸ। ਤੁਹਾਨੂੰ ਲੱਗਦਾ ਵੀ ਤੁਸੀਂ ਉੱਥੇ ਫਰੈਂਚ ਜਾ ਕੇ ਫਰੈਂਚ ਸਿੱਖ ਸਕਦੇ ਹੋ, ਐਗਜ਼ਾਮ ਕਲੀਅਰ ਕੱਢ ਸਕਦੇ ਹੋ, ਕਰ ਸਕਦੇ ਹੋ, ਤਾਂ ਉਹਨਾਂ ਤੁਹਾਡੀ ਪੀਆਰ ਹੋਊਗੀ, ਉਹ ਕਰ ਲਓ। ਤੁਹਾਨੂੰ ਲੱਗਦਾ ਐਕਸਪੀਰੀਅੰਸ ਬਣਾ ਕੇ ਤੁਹਾਡੀ ਹੋ ਜੂਗੀ, ਉਹ ਕਰ ਲਓ। ਜੋ ਵੀ ਤੁਹਾਨੂੰ ਬੈਟਰ ਲੱਗਦਾ ਆ, ਆਪਣੇ ਆਪ ਨੂੰ ਟਾਈਮ ਦਿਓ, ਕਰਕੇ ਤੁਸੀਂ ਕੰਸੀਡਰ ਕਰੋ ਵੀ ਹਾਂ ਮੈਂ ਕਰ ਸਕਦਾ। ਪੇਰੈਂਟਸ ਨੂੰ ਇੱਕ ਐਡਵਾਈਸ, ਦੇਖੋ ਤੁਹਾਡੇ ਬੱਚੇ ਨੇ ਹਰ ਪੋਸੀਬਲ ਜੋ ਚੀਜ਼ ਕਰ ਸਕਦੇ ਉਹਨੇ ਕੀਤੀ, ਨਹੀਂ ਹੋਈ ਉਹਦੀ ਕਿਸਮਤ ਸੀ, ਠੀਕ ਆ, ਉਹਨੂੰ ਐਕਸੈਪਟ ਕਰੋ। ਇਹ ਨਹੀਂ ਕੱਲ੍ਹ ਨੂੰ ਆ ਜਾਂਦਾ ਤੇ ਦੁਨੀਆ ਕੱਲ੍ਹ ਨੂੰ ਕੀ ਕਹਿੰਦੀ ਆ, ਉਹਦੀ ਮਾਸੀ ਆਹ ਕਰੀ, ਉਹਦੀ ਭੂਆ ਆਹ ਕਰੀ, ਤੇ ਤੁਸੀਂ ਉਹਨੂੰ ਕਹੋ ਵੀ ਨਹੀਂ ਉਹ ਤਾਂ ਇੱਦਾਂ ਕਹਿੰਦੇ, ਇੱਦਾਂ ਕਹਿੰਦੇ, ਉਹਦਾ ਫਲਾਣੇ ਦਾ ਮੁੰਡਾ ਪੱਕਾ ਹੋ ਗਿਆ, ਤੂੰ ਕਿਉਂ ਨਹੀਂ ਹੋਇਆ? ਉਹ ਯਾਰ ਠੀਕ ਆ, ਨਹੀਂ ਹੋਇਆ ਫਿਰ ਕੀ ਹੋਇਆ, ਜ਼ਿੰਦਗੀ ਥੋੜ੍ਹੀ ਨਾ ਉਹਦੀ ਮੁੱਕ ਗਈ, ਤੁਹਾਡੇ ਬੱਚੇ ਨਾਲੋਂ ਇੰਪੋਰਟੈਂਟ ਕੁਛ ਨਹੀਂ।
ਸੋ ਇਹੀ ਮੇਰਾ ਪਰਪਸ ਸੀ ਵੀਡੀਓ ਬਣਾਉਣ ਦਾ। I hope ਤੁਹਾਨੂੰ ਸਮਝ ਲੱਗੀ ਹੋਊਗੀ। ਪੇਰੈਂਟਸ ਨੂੰ ਵੀ ਇੱਕ ਮੈਸੇਜ ਪਹੁੰਚਿਆ ਹੋਊਗਾ ਤੇ ਬੱਚਿਆਂ ਨੂੰ ਵੀ ਜਿਨ੍ਹਾਂ ਦਾ ਵਰਕਪਰਮਿਟ ਖਤਮ ਹੋ ਰਿਹਾ, ਉਹਨਾਂ ਨੂੰ ਵੀ ਮੈਸੇਜ ਪਹੁੰਚਿਆ ਹੋਊਗਾ ਮੇਰਾ, ਜੋ ਮੈਂ ਪਹੁੰਚਾਉਣ ਦੀ ਕੋਸ਼ਿਸ਼ ਕੀਤੀ। ਵੀਡੀਓ ਵਧੀਆ ਲੱਗੀ ਹੋਵੇ, ਸ਼ੇਅਰ ਜ਼ਰੂਰ ਕਰ ਦਿਓ, ਕਿਸੇ ਦੀ ਹੈਲਪ ਹੋ ਜਾਊਗੀ। ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਅੱਗੇ ਵੀ ਇੱਦਾਂ ਦੀ ਵਧੀਆ ਵਧੀਆ ਇਨਫੋਰਮੇਟਿਵ ਵੀਡੀਓਜ਼ ਆਉਂਦੀਆਂ ਰਹਿਣਗੀਆਂ।